ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ 222 ਕਣਕ ਦੀ, ਇਹਨੇ ਕਿੰਨਾ ਕੁ ਝਾੜ ਦਿੱਤਾ। ਤੇ ਬਾਕੀ ਤਾਂ ਹੁਣ ਜਿਵੇਂ ਆਪਾਂ ਨੂੰ ਪਤਾ ਹੀ ਆ ਵੀ 303 ਕਣਕ ਨੇ ਵਧੀਆ ਝਾੜ ਦਿੱਤਾ। 303 ਕਣਕ ਨੇ ਤਾਂ ਐਤਕੀ ਕਮਾਲ ਹੀ ਕਰਤੀ। ਤੇ ਜਿਹੜੀ ਹੈਗੀ ਹੈ 3086, ਉਹ ਕਣਕ ਦਾ ਵੀ ਝਾੜ ਬਈ ਬਹੁਤ ਵਧੀਆ ਹੈ ਤੇ ਝਾੜ ਉਹਦਾ ਵੀ ਨਹੀਂ ਮਾੜਾ। ਤੇ ਬਾਕੀ ਆਪਾਂ 187 ਦਾ ਹਜੇ ਤੱਕ ਆਪਣੇ ਕੋਲ ਕੋਈ ਆਇਆ ਨਹੀਂ ਗਾ, ਜਦੋਂ ਕੋਈ ਆਈ ਉਹਦੀ ਵੀ ਕਹਾਣੀ ਆਪਾਂ ਤੁਹਾਨੂੰ ਦੱਸਾਂਗੇ। ਤੇ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਬਈ ਕਣਕਾਂ ਦੇ ਝਾੜ ਤਾਂ ਆਪਾਂ ਨੂੰ ਤਕਰੀਬਨ ਪਤਾ ਲੱਗ ਹੀ ਗਿਆ, ਹੁਣ ਤਾਂ ਖਤਮ ਹੋਣ ਵਾਲੀ ਹੈ ਸੀਜ਼ਨ, ਕੋਈ ਇੱਕ ਦੋ ਦਿਨਾਂ ਦਾ ਹੈਗਾ। ਤੇ ਬਾਕੀ ਕਣਕਾਂ ਤਕਰੀਬਨ ਵੱਢੀਆਂ ਹੀ ਗਈਆਂ, ਤੂੜੀਆਂ ਦੇ ਕੰਮ ਵੀ ਚੱਲੀ ਜਾਂਦੇ ਆ। ਤੇ ਕਣਕਾਂ ਦੇ ਝਾੜ ਉਹਨਾਂ ਦੇ ਮਰੇ ਆ ਬਈ ਜਿਹੜੀਆਂ ਕਣਕਾਂ ਡਿੱਗੀਆਂ ਸੀ, ਡਿੱਗੀਆਂ ਕਣਕਾਂ ਦੇ ਝਾੜ ਜ਼ਰੂਰ ਘਟੇ ਆ। ਤੇ ਜਾਂ ਜਿਹੜੀਆਂ ਸੀਗੀਆਂ, ਜਿਹੜੀ ਆਪਣੇ ਹਿਸਾਬ ਨਾਲ ਮੈਂ ਜਿਹੜਾ ਵੇਖਿਆ ਵੀ ਜਿੱਥੇ ਮੱਕੀ ਕੱਦੂ ਕਰਕੇ ਵੱਢੀ ਸੀ, ਕੱਦੂ ਕਰਕੇ ਦਾ ਮਤਲਬ ਬਈ ਵੀ ਪਾਣੀ ਛੱਡ ਕੇ ਰੋਟਾਵੇਟਰ ਮਾਰ ਕੇ ਤੇ ਗੇੜਾ ਲਾ ਲੈਂਦੇ ਸੀ, ਫਿਰ ਰੋਟਾਵੇਟਰ ਮਾਰਦੇ ਸੀ। ਤੇ ਜਿਹੜੀਆਂ ਉੱਥੇ ਕਣਕਾਂ ਬੀਜੀਆਂ ਸੀ ਨਾ, ਉਹਨਾਂ ਦੇ ਵੀ ਝਾੜ ਘਟੇ ਆ। ਉਹਨਾਂ 'ਚ ਨਾ ਉਹ ਥਾਂ ਹੀ ਮਰ ਗਏ ਲੀਹਾਂ ਲੂਹਾਂ ਵਾਲੇ, ਤੇ ਤਾਂ ਕਰਕੇ ਝਾੜ ਘਟ ਗਏ। ਤੇ ਜਿਹੜੀਆਂ ਸਹੀ ਕਣਕਾਂ ਸੀਗੀਆਂ, ਜਿਵੇਂ ਬਿਨਾਂ ਮੱਕੀ ਤੋਂ ਜਾਂ ਬਿਨਾਂ ਕੱਦੂ ਤੋਂ ਜਿਹੜੀਆਂ ਮਰੀਆਂ ਨਹੀਂ ਆ ਲੀਹਾਂ ਲੂਹਾਂ ਵਾਲੇ ਥਾਂ, ਤੇ ਉਹਨਾਂ ਕਣਕਾਂ ਦੇ ਝਾੜ ਬਹੁਤ ਹੈ। ਹੁਣ ਕਣਕ 303 ਦਾ ਵੀ ਆਪਾਂ ਤੁਹਾਨੂੰ ਦੱਸਿਆ ਸੀ 70 ਮਣ ਤੱਕ ਝੜ ਗਈ ਉਹ ਕਣਕ। ਹੁਣ ਜਿਹੜੀ 222 ਕਣਕ ਆ ਬਈ, 222 ਕਣਕ ਦੇ ਵੀ ਆਪਾਂ ਤੁਹਾਨੂੰ ਐਂ ਨਹੀਂ ਕਹਿੰਦੇ ਵੀ ਇਹ 50 ਕਿੱਲਿਆਂ ਦਾ ਸੀਗਾ ਦੜਾ ਵੀ ਇੰਨਾ ਝੜ ਗਿਆ। ਚਾਰ ਕਨਾਲਾਂ ਵੱਢੀ ਸੀ ਕਿਸੇ ਨੇ, ਚਾਰ ਕਨਾਲਾਂ ਕੰਡਾ ਕਰਾਇਆ ਸੀ ਖਾਲੀ ਟਰਾਲੀ ਦਾ, ਤੇ ਉਦੋਂ ਬਾਅਦ ਕਣਕ ਵਢਾ ਕੇ ਤੇ ਫੇਰ ਕੰਡਾ ਕਰਾਇਆ। ਉਹ ਬਾਈ ਜੀ 34 ਮਣ ਤੇ ਕੁਛ ਕਿੱਲੋ ਹੋਈ ਉਹ, ਵੇਖ ਲਓ ਹੁਣ ਤੁਸੀਂ। ਉਹ ਤਕਰੀਬਨ ਵੀ 70 ਮਣ ਦੇ ਨੇੜੇ ਤੇੜੇ ਜਾ ਵੜੀ ਉਹ, ਇੰਨਾ ਝਾੜ ਸੀ 222 ਕਣਕ ਦਾ। ਹੁਣ 222 ਕਣਕ ਆਪਾਂ ਵੀ ਪਿਛਲੇ ਸਾਲ ਬੀਜੀ ਸੀ। ਮੌਸਮ ਦਾ ਬਈ ਇੰਨਾ ਫਰਕ ਹੁੰਦਾ, ਝਾੜ ਮੌਸਮ ਦਿੰਦਾ। ਜੇ ਮੌਸਮ ਸਹੀ ਹੈ ਤੇ ਜਿਹੜੀਆਂ ਆਪਣੀਆਂ ਦੂਜੀਆਂ ਕਣਕਾਂ ਸੀਗੀਆਂ, ਵਰਾਇਟੀਆਂ ਸੀਗੀਆਂ, ਉਹ ਵੀ ਬਹੁਤ ਝਾੜ ਦੇਈ ਜਾਂਦੀਆਂ ਸੀਗੀਆਂ। ਜਿਵੇਂ 3086 ਸੀ ਤੇ ਇੱਕ ਸੀਗੀ 3086 ਤੋਂ ਪਹਿਲਾਂ 2967, ਤੇ ਉਦੋਂ ਪਹਿਲਾਂ ਤਾਂ ਹੁੰਦੀ ਸੀਗੀ ਇੱਕ ਹੋਰ ਕਣਕ ਹੁੰਦੀ ਸੀਗੀ ਅਤੇ ਉਸ ਕਣਕ ਨੇ ਵੀ ਬਹੁਤ ਚਿਰ ਰਾਜ ਕੀਤਾ ਸੀ ਅਤੇ ਬਹੁਤ ਝਾੜ ਸੀਗਾ ਉਹਦਾ ਵੀ। ਆਏਂ ਆ, ਮੌਸਮ ਦੇ ਸਿਰ 'ਤੇ ਆ। ਉਦੋਂ ਮੌਸਮ ਥੋੜ੍ਹਾ ਜਿਹਾ ਸਹੀ ਹੁੰਦਾ ਸੀ, ਟਾਈਮ ਸਿਰ ਠੰਡ ਪੈਂਦੀ ਸੀ ਅਤੇ ਟਾਈਮ ਸਿਰ ਗਰਮੀ ਪੈਂਦੀ ਸੀ ਅਤੇ ਕਣਕਾਂ ਦੇ ਝਾੜ ਬਣ ਜਾਂਦੇ। ਉਹੀ ਗੱਲ ਐਤਕੀ ਬਣੀ ਹੈ ਵੀ ਐਤਕੀ ਜਿਹੜੀ ਠੰਡ ਹੈ ਉਹ ਵੀ ਬਹੁਤ ਪਈ ਹੈ ਅਤੇ ਆਪਦੇ ਸਹੀ ਟਾਈਮ 'ਤੇ ਕਣਕਾਂ ਆਈਆਂ, ਨਾ ਤਾਂ ਅਗੇਤੀਆਂ ਆਈਆਂ ਅਤੇ ਜਿਹਦੇ ਕਰਕੇ ਝਾੜ ਬਣੇ ਆ। 222 ਦੀ ਜਿਵੇਂ ਮੈਂ ਤੁਹਾਨੂੰ ਕਹਿੰਦਾ ਸੀ ਵੀ ਮੈਂ ਤੁਹਾਨੂੰ ਦੱਸਦਾ ਕਹਾਣੀ, ਆਪਾਂ ਪਿਛਲੇ ਸਾਲ ਬੀਜੀ ਸੀ, 6 ਕਿੱਲੇ ਕਣਕ ਬੀਜੀ ਸੀ ਆਪਾਂ ਇਹ। ਅਤੇ ਇਹ ਕਣਕ ਦਾ ਹੋਰ ਕੋਈ ਨੁਕਸ ਨਹੀਂ ਸੀ, ਆਪਣੇ ਥੋੜ੍ਹੀ ਜਿਹੀ ਨਾ ਜਿਹੜੇ ਛਿੱਟੇ ਉਤਲੇ ਦਾਣੇ ਆ, ਉੱਪਰਲੇ ਦਾਣੇ ਆ, ਜਿਹੜੇ ਮੰਨ ਕੇ ਚੱਲੋ 7-8 ਦਾਣੇ ਆ, ਉਹ ਦਾਣੇ ਨਾ ਬਹੁਤ ਬਰੀਕ ਹੋ ਗਏ ਸੀ। ਕਈ ਕਈ ਛਿੱਟਿਆਂ 'ਚ ਤਾਂ ਦਾਣੇ ਆਏਂ ਸੀ ਜਿਵੇਂ ਜੀਰਾ ਹੁੰਦਾ। ਜਿੱਥੋਂ ਆਪਾਂ ਇਹ ਬੀਜ ਨਹੀਂ ਰੱਖਿਆ ਸੀ, ਆਪਾਂ ਨੂੰ ਫਿੱਟ ਨਹੀਂ ਬੈਠਾ, ਹੋ ਸਕਦਾ ਆਪਣੇ ਵਾਹਣ 'ਚ ਨਾ ਸੈੱਟ ਆਉਂਦਾ ਹੋਵੇ। ਇਹ ਵਾਹਣ ਦਾ ਅਤੇ ਉਹ ਵਾਹਣ ਦਾ ਫਰਕ ਹੈ। ਜਿੱਥੋਂ ਦਾ ਆਪਾਂ ਤੁਹਾਨੂੰ ਝਾੜ ਦੱਸਦੇ ਹਾਂ, ਇਹ ਪਿੰਡ ਦੇ ਦੂਜੇ ਪਾਸੇ ਹੈ। ਜਿੱਥੇ ਆਪਾਂ ਬੀਜੀ ਸੀ ਉਹ ਪਿੰਡ ਦੇ ਦੂਜੇ ਪਾਸੇ ਹੈ। ਜਿੱਥੇ ਆਪਾਂ ਬੀਜੀ ਸੀ ਉੱਥੇ ਪਾਣੀ ਵਧੀਆ ਹੈ, ਪੂਸੇ 44 ਝੋਨੇ ਲੱਗਦੇ ਸੀ। ਜਿੱਥੇ ਇਹ ਬੀਜੀ ਸੀ, ਇਹ ਵੱਡੇ ਬੋਰ ਆ 500 ਫੁੱਟ ਵਾਲੇ, ਪੂਸੇ 44 ਝੋਨੇ ਇੱਥੇ ਨਹੀਂ ਲੱਗਦੇ, ਹੋਰ ਦੂਜੇ ਝੋਨੇ ਸਾਰੇ ਹੋ ਜਾਂਦੇ ਆ। ਪਾਣੀ ਉਵੇਂ ਨਹੀਂ ਮਾੜਾ, ਪੂਸੇ ਵਾਸਤੇ ਮਾੜਾ ਹੈ। ਅਤੇ ਜਿੱਥੇ ਇਹ ਕਣਕ ਨੇ ਇੰਨਾ ਝਾੜ ਦਿੱਤਾ 222 ਨੇ। ਬਈ ਬੀਜ ਤਾਂ, ਬੀਜ ਦੀ ਗੱਲ ਜੇ ਆਪਾਂ ਕਰੀਏ, ਬੀਜ ਤਾਂ 222 ਦਾ ਵੀ ਨਹੀਂ ਮਾੜਾ, ਜਿੱਥੇ ਧਰਤੀ ਪੂਰੀ ਮੰਨਦੀ ਹੈ। ਹੁਣ ਆਪਾਂ ਨੂੰ ਪਤਾ ਹੀ ਹੁੰਦਾ ਆਪਣੇ ਵਾਹਣ 'ਚ ਕਿਹੜੀ ਕਣਕ ਚੰਗੀ ਨਿਕਲੀ ਹੈ ਜਾਂ ਆਂਢ ਗੁਆਂਢ ਕਿਹੜੀ ਚੰਗੀ ਨਿਕਲੀ ਹੈ। 303 ਦਾ ਵੀ ਨਹੀਂ ਮਾੜਾ, 3086 ਦਾ ਵੀ ਨਹੀਂ ਮਾੜਾ। ਜਿਹੜੀ ਆਪਣੇ ਵਾਹਣਾਂ 'ਚ ਝਾੜ ਦਿੰਦੀ ਆ ਬਈ, ਕਣਕ ਦਾ ਵੀ ਕਿਸੇ ਦਾ ਨਹੀਂ ਮਾੜਾ। ਆਪਾਂ ਵੇਖੋ ਆਪਣੇ ਝਾੜ ਕਿਹੜੀ ਕਣਕ ਦਿੰਦੀ ਹੈ, ਘੱਟ ਖਰਚਾ ਅਤੇ ਬਿਮਾਰੀ ਘੱਟ ਲੱਗਦੀ ਹੈ ਅਤੇ ਆਪਣੇ ਪਾਣੀਆਂ ਨੂੰ ਮੰਨਦੀ ਹੈ। ਬਾਕੀ ਸਾਰਾ ਕੁਛ ਪਰਮਾਤਮਾ 'ਤੇ ਆ, ਜੇ ਮੌਸਮ ਸਹੀ ਹੈ ਤਾਂ ਸਾਰਾ ਕੁਛ ਸਹੀ ਹੈ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।